ਵੀਡੀਓ ਬਣਾ ਲਿਓ, ਅਸੀਂ ਬੜਾ ਕੁੜੀ ਕਰਦੇ ਆ।
ਵੀਰੇ ਐ ਨਹੀਂ ਵੀਰੇ, ਹੁਣ ਜਦੋਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਇੱਕ ਮਿੰਟ, ਕੀ ਗੱਲ ਆ? ਇੱਕ ਮਿੰਟ, ਕੀ ਚੱਕਰ ਆ ਬਾਈ?
ਤੁਸੀਂ ਐਵੇਂ ਕਿਚਨ ਨੂੰ ਨਹੀਂ ਜਾ ਸਕਦੇ।
ਕਿਚਨ ਨਹੀਂ, ਉੱਪਰ ਲੈ ਜਾ।
ਉੱਪਰ ਉੱਧਰ ਦੀ ਜਾਉਂਗੇ ਨਾ।
ਆਓ ਤਾਂ ਸੀ ਬਈ ਕੋਈ ਬਾਰੇ।
ਉੱਪਰ ਦੀ ਗੇਟ ਖੋਲੋ। ਆ ਜਾਓ ਜੀ ਬਾਈ ਜੀ, ਦੇਖੋ ਆ ਬਾਈ ਵੀਡੀਓ ਨਹੀਂ ਦਿਖਾ, ਕਹਿੰਦਾ ਕਿਚਨ ਚ ਨਹੀਂ ਜਾ ਸਕਦੇ ਹੈਗੇ।
ਬਾਈ ਬਾਹਰ ਤਾਂ ਆਊਗੀ
ਆ ਜਾਓ ਤੁਸੀਂ ਅੰਦਰ, ਆ ਜਾਓ। ਉੱਪਰ ਦਾ ਰਸਤਾ ਦਿਖਾਓ।
ਬਾਈ, ਕੋਈ ਗੱਲਬਾਤ ਆ ਤਾਂ ਹੀ ਤਾਂ ਯਾਰ ਜਾਣਗੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਨਾਲ ਹੀ ਆ ਜਾਓ, ਆ ਜਾਓ ਪੌੜੀ
ਜਿਹੜਾ ਚੱਲ ਚਿਕਨ ਸਾਰਾ ਫਰੈਸ਼ ਆ, ਦੇਖੋ ਸਾਰਾ ਫਰੈਸ਼ ਹੀ ਆ।
ਆ ਜਾਓ, ਆ ਜਾਓ, ਆ ਜਾਓ।
ਬਾਈ ਉੱਪਰ ਲੈ ਕੇ ਚੱਲ ਯਾਰ, ਗੱਲ ਹੀ ਉੱਪਰ ਦੀ ਆ ਭਾਜੀ, ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਉੱਪਰ, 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 ਉੱਪਰ। ਮੁਸ਼ਕਿਲ ਉੱਤੋਂ ਆ ਰਿਹਾ। ਇਹਦੇ ਰੰਗ ਉੜੇ ਹੋਏ ਨੇ ਯਾਰ।
ਚਲੋ ਬਈ,
ਵੀਡੀਓ ਬਣਾਉਣ ਨੂੰ ਗੋਵੀ। ਆ ਜਾਓ, ਆ ਜਾਓ।
ਸਿਵਲ ਲਾਈਨ ਥਾਣਾ SHO ਨੂੰ ਕਾਲ ਹੋ ਗਈ ਬਾਈ।
ਬਾਈ
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਹੈ
ਬੋਲੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਂ ਕਹਿੰਦਾ ਸਾਈਡ ਤੇ।
ਆ ਦੇਖੋ, ਆ ਦੇਖੋ,
ਕਹਿਣ ਲੱਗ ਰਿਹਾ ਨੂੰ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ। ਆਹ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸਾਈਡ ਤੇ। ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਭੱਜਦਾ ਨਹੀਂ ਹੁੰਦੇ। ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ ਪਿਆ। ਆ ਦੇਖੋ ਜੀ, ਆ ਦੇਖੋ, ਆ ਜਿਹਨਾਂ ਲੁਕੋ ਰਹੇ ਨੇ ਇਹ।
ਕੋਈ ਗੱਲ ਨਹੀਂ, ਕੋਈ ਨਹੀਂ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਵੀਡੀਓ ਬਣਾਓ, ਆਰਾਮ ਤੇ।
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਬਾਈ ਪੁਲਿਸ ਨੂੰ ਬੁਲਾ ਵੀਰੇ।
ਆਹ ਨੂੰ ਰੋਕ ਲਿਆ ਉਰੀ, ਜਾਣ ਨਾ ਦੇਈਂ ਕਿਸੇ ਨੂੰ।
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਇੱਧਰ
ਇਹਨੂੰ ਫੜ ਕੇ ਰੱਖ।
ਆਹ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਇਹਨੂੰ ਖੋਲੇ, ਤੂੰ ਨਾਲ ਚੱਲ। ਵੀਰੇ ਤੁਸੀਂ ਐ ਕਰੋ, ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ,
ਇਹਨੂੰ ਬੁਲਾਓ ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਆ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਨੋ ਐਂਟਰੀ ਵਾਲਾ ਸਾਈਨ ਖੋਲ।
ਖੋਲੋ ਬਈ, ਖੋਲੋ ਗੇਟ ਖੋਲੋ ਇਹ।
ਭਾਜੀ ਭਾਜੀ ਰਹਿਣ ਦੋ ਯਾਰ, ਖੋਲ ਰਿਹਾ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ, ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ ਨਾ,
ਖੋਲ, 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 ਕੋਈ ਗੱਲ ਨਹੀਂ।
ਇਹਨੂੰ ਖੋਲ।
ਇੱਕ ਬੰਦਾ ਆ ਜਾਓ, ਤੁਸੀਂ ਆ ਜਾਓ, ਤੁਸੀਂ
ਬਾਈ ਖੋਲ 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 ਵੀਰੇ, ਖੋਲ ਤਾਂ
ਬਾਈ,
ਬਾਈ ਤੂੰ ਜਾ,
ਸੀ।
ਆਪਾਂ ਦੋਨੇ ਚੱਲਦੇ ਆ ਜੀ।
ਬਾਈ ਤੁਸੀਂ ਜਾਓ,
ਤਿੰਨ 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 ਚੱਲ, ਹਾਂ ਚੱਲ ਚੱਲ ਚੱਲ।
ਅਸੀਂ ਦੋਨੇ ਚੱਲਦੇ ਹਾਂਜੀ। ਉਹ ਵੀ ਦੱਸਾਂ ਕਿ ਭਾਜੀ ਮੇਰੀ ਵੀ
ਮੈਂ ਜਾਊਂਗਾ
ਖੋਲ ਖੋਲ ਵੀਰੇ, ਖੋਲ
ਨੌਕਰੀ ਹੈ ਯਾਰ।
ਸਭ ਦੀ ਨੌਕਰੀ ਹੈ,
ਤਾਂ ਦੇ।
ਬਾਈ। ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ
ਅਸੀਂ ਤਿੰਨੇ ਬੰਦੇ।
ਖੋਲ।
ਹਾਂ, ਉਹ ਬਾਈ ਵੀਡੀਓ ਵਾਲਾ, ਅਸੀਂ ਦੋ ਜਾਵਾਂਗੇ।
ਬਾਈ ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ।
ਮੈਂ ਕਹਿੰਦਾ ਕੋਈ ਚੱਕਰ ਨਹੀਂ।
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਵਾਲਾ।
ਬਾਈ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਨਾਮ ਤਾਂ ਬੋਲ। ਲੈ ਦੱਸ,
ਉਹ ਵਗ ਗਿਆ ਬੰਦਾ।
ਉਹ ਚੱਲਾ
ਅੰਦਰ ਬੰਦਾ ਜੀ।
ਖਾ ਲਓ KFC ਭੈਣ ਚੋ।
ਪੈਸੇ ਹੁਣੇ ਕਢਾ ਦੂੰ ਯਾਰ ਮੈਂ।
ਮੈਂ ਕਹਿੰਦਾ 2000 ਲਵਾਊ, ਤੂੰ ਖੜ ਜਾ। ਮਾਂ ਪਤਾ ਨਹੀਂ ਸਾਲਾ ਕੀ ਚੱਕਰ ਹੈ।
2000 ਛੱਡ ਪਹਿਲੇ, ਬਹੁਤ ਕੁਝ ਪੈਣਾ ਉਰੇ।
ਹਾਂ ਬਾਈ, ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਝ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ ਅੰਦਰ ਬੰਦਾ।
ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਕੋੜ ਯਾਰ, ਮਾਰ ਛੱਡ ਦੇ ਲੱਤ, ਗੇਟ ਲਵਾ ਦਾਂਗੇ ਨਵਾਂ ਯਾਰ।
ਬਾਈ, ਆਹ ਖੋਲੋ ਯਾਰ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ, ਬੁਲਾ ਕੇ ਲਿਆਓ ਬਾਈ।
ਲੈ ਬੁਲਾ, ਬੁਲਾਓ ਬਈ, ਛੇਤੀ ਬੁਲਾਓ।
ਯਾਰ, ਇੰਨੀ ਗੰਦੀ ਸਮੈਲ ਯਾਰ।
ਓਏ ਕੋਲ ਬਾਲ ਹੀ ਹੈ।
ਰਾੜ ਲਿਆਓ ਵੱਡੀ।
ਬੁਲਾ, ਬੁਲਾ ਬਾਈ, ਬੁਲਾ।
ਕਿਹਨੂੰ ਬੁਲਾਈਏ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ, ਭਾਈ ਉੱਪਰ ਦਿਖਾ ਜਿਹੜਾ ਆ ਰਿਹਾ।
ਆਹ ਪਿਆ ਬਈ ਸਾਰਾ ਕੁਝ। ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ, ਆਹ ਵਾਲਾ ਤਾਂ ਹੁਣੇ ਪਾਇਆ।
ਹੁਣੇ ਪਾਇਆ, ਹੁਣੇ ਪਾਇਆ।
ਆ ਛੱਡ ਦੇ, ਛੱਡ ਦੇ।
ਆ ਹੁਣੀ ਪਾਇਆ।
ਆ ਨਹੀਂ, ਆ ਨਹੀਂ, ਆਪਾਂ ਇਹਨੂੰ ਝੂਠਾ ਨਹੀਂ।
ਆ ਨਹੀਂ, ਥੱਲੇ ਨਹੀਂ ਹੈ, ਝੂਠਾ ਨਹੀਂ।
ਜਿਹੜੀ ਆ ਚੀਜ਼ ਮੈਨੂੰ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਅਸਲ
ਵੀਰੇ, ਤੁਸੀਂ ਐ ਕਰੋ, ਇਹਦੀ ਸਮੈਲ ਚੈੱਕ ਕਰੋ ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਇਹ।
ਆ ਦੇਖਿਓ ਭਾਜੀ।
ਬਹੁਤ ਗੰਦੀ।
ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ ਬਾਰੇ?
ਆ ਇਹਦੀ ਸਮੈਲ ਚੈੱਕ ਕਰੀਏ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆਹ ਥੱਲੇ ਪਿਆ ਨਾਲੇ ਬਈ।
ਇੱਕ ਤਰੀਕ ਵਾਲਾ ਯਾਰ ਸਾਰਾ।
ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ ਯਾਰ।
ਆ ਡਸਟਬਿਨ ਚ ਕਿਉਂ ਸਿੱਟ ਗਿਆ ਬਈ?
ਫਿਰ ਡਸਟਬਿਨ ਕਿਉਂ ਸੁੱਟਿਆ?
ਡਸਟਬਿਨ ਕਿਉਂ ਸੁੱਟਿਆ ਕਰ?
ਸਮੈਲ ਆ ਰਹੀ ਸੀ ਤਾਂ ਸੁੱਟਦਾ ਯਾਰ।
ਚਲੋ ਫਿਰ ਤੁਸੀਂ ਫੁੱਦੂ ਹੋ।
ਲੈ ਆ ਦੇਖੋ, ਆ ਡਸਟਬਿਨ ਚ ਪਿਆ ਬਈ, ਆ ਦੇਖੋ, ਆ ਡਸਟਬਿਨ ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸਿੱਟ ਗਿਆ ਇਹਨਾਂ ਨੇ। ਆ ਆ ਰਿਹਾ ਪੋਲੀਥੀਨ ਜੀ, ਆ ਰਿਹਾ ਪੋਲੀਥੀਨ, ਇਹ ਇੱਥੋਂ ਹੀ ਕੱਢਿਆ।
ਦੇਖ ਲਓ ਬਾਈ। ਹਾਂ, ਆ ਪੋਲੀ ਬੈਗ ਆ ਇਹ ਤੇ ਆ ਸਾਰਾ ਕੁਝ ਆ। ਆ ਦੇਖੋ ਜੀ, ਆ ਡਸਟਬਿਨ ਚੋਂ ਕੱਢਿਆ ਸੀ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ ਆਹੀ।
ਹਾਂ।
ਫੇਂਕੋ।